ਕਿਚਨ ਦੇ ਵਿੱਚ ਆ ਗਏ ਹਾਂ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸ਼ਾਨਦਾਰ ਔਰ ਮਜ਼ੇਦਾਰ ਰੈਸਪੀ ਲੈ ਕੇ ਆਏ ਹਾਂ। ਅੱਜ ਬਣਾਵਾਂਗੇ ਤੇ ਕੱਲ੍ਹ ਤੋਂ ਆਪਾਂ ਖਾਣਾ ਸ਼ੁਰੂ ਕਰ ਦਾਂਗੇ। ਇੰਸਟੈਂਟ ਰੈਸਪੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਦੇ ਨਾਲ ਜਿਹੜਾ ਆਪਣਾ ਰੋਟੀ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਤੇ ਜੇ ਆਪਾਂ ਠੰਡ ਵਿੱਚ ਇਹ ਰੈਸਪੀ ਨਾ ਬਣਾਈ ਤਾਂ ਕੁਝ ਵੀ ਨਹੀਂ ਬਣਾਇਆ। ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਦੇਖੋ, ਥੋੜੀ ਜਿਹੀ ਮੈਂ ਮੂਲੀ ਲੈ ਲਈ, ਦੋ ਗਾਜਰਾਂ ਤੇ ਹਰੀ ਮਿਰਚ, ਤੇ ਤੁਸੀਂ ਚਾਹੋ ਤੇ ਅਦਰਕ ਵੀ ਲੈ ਸਕਦੇ ਹੋ। ਤੇ ਆਪਾਂ ਥੋੜਾ ਜਿਹਾ ਅਦਰਕ ਵੀ ਲੈ ਲੈਂਦੇ ਹਾਂ। ਤੇ ਸਾਰੀ ਚੀਜ਼ਾਂ ਨੂੰ ਆਪਾਂ, ਮਿਰਚਾਂ ਦੀ ਪਹਿਲਾਂ ਆਪਾਂ ਡੰਡੀਆਂ ਤੋੜ ਦਿੰਨੇ ਹਾਂ। ਇਹ ਤੋਂ ਇਲਾਵਾ ਤੁਸੀਂ ਹੋਰ ਵੀ ਕੁਝ ਪਾਉਣਾ ਚਾਹੋ ਤੇ ਪਾ ਸਕਦੇ ਹੋ ਇਹਦੇ ਵਿੱਚ, ਜਿਹੜੀਆਂ ਸਬਜ਼ੀਆਂ, ਸ਼ਲਗਮ, ਗੋਭੀ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਮੈਂ ਸਿਰਫ ਤਿੰਨ ਚਾਰ ਚੀਜ਼ਾਂ ਦੇ ਨਾਲ ਇਹ ਰੈਸਪੀ ਬਣਾ ਕੇ ਤਿਆਰ ਕਰਾਂਗੀ। ਤੇ ਸਾਰੀ ਮਿਰਚਾਂ ਦੀਆਂ ਡੰਡੀਆਂ ਨੇ ਜਿਹੜੀਆਂ, ਇਹ ਆਪਾਂ ਨੇ ਤੋੜ ਲਈਆਂ ਨੇ। ਤੇ ਆਪਾਂ ਥੋੜਾ ਜਿਹਾ ਅਦਰਕ ਵੀ ਲੈ ਲੈਂਦੇ ਹਾਂ, ਅਦਰਕ ਨੂੰ ਵੀ ਆਪਾਂ ਛਿੱਲ ਲੈਂਦੇ ਹਾਂ। ਇਹ ਜਿੰਨੀ ਛੇਤੀ ਆਪਾਂ ਬਣਾਉਂਦੇ ਹਾਂ, ਉਹ ਤੋਂ ਪਹਿਲਾਂ ਹੀ ਇਹ ਜਿਹੜੀ ਰੈਸਪੀ ਹੈ ਨਾ, ਇਹ ਖਤਮ ਹੋ ਜਾਂਦੀ ਹੈ। ਇਹ ਸਭ ਨੂੰ ਪਸੰਦ ਵੀ ਆਉਂਦੀ ਹੈ ਤੇ ਬਹੁਤ ਹੀ ਛੇਤੀ ਖਤਮ ਹੋ ਜਾਂਦੀ ਹੈ, ਕਿਉਂਕਿ ਇਹ ਬਣਦੀ ਹੀ ਇੰਨੀ ਸਵਾਦ ਹੈ ਤੇ ਬਹੁਤ ਹੀ ਮਜ਼ੇਦਾਰ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਤੁਸੀਂ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ ਜਾਂ ਫਿਰ ਪੂਰੀਆਂ ਨਾਲ। ਤੇ ਮੂਲੀ ਜਿਹੜੀ ਆਪਾਂ ਇਹਨੂੰ ਵੀ ਛਿੱਲ ਲੈਂਦੇ ਹਾਂ, ਕਿਉਂਕਿ ਠੰਡ ਦੇ ਵਿੱਚ ਅਚਾਰ ਜਿੰਨੇ ਹੋਣ ਓਨੇ ਘੱਟ ਹੁੰਦੇ ਨੇ। ਜਿੰਨਾ ਆਪਾਂ ਅਚਾਰ ਪਾ ਲੈਂਦੇ ਹਾਂ ਓਨਾ ਘੱਟ ਹੀ ਹੈ। ਤੇ ਅਚਾਰ ਤੇ ਵੱਧ ਤੋਂ ਵੱਧ ਪਾਈਏ, ਕਿਉਂਕਿ ਇਹ ਇੱਕ ਠੰਡ ਹੀ ਹੈ ਜਿਹਦੇ ਵਿੱਚ ਆਪਾਂ ਨੂੰ ਗਾਜਰ, ਮੂਲੀ, ਹਰ ਸਬਜ਼ੀ ਆਪਾਂ ਨੂੰ ਮਿਲ ਜਾਂਦੀ ਹੈ। ਤੇ ਗਰਮੀਆਂ ਦੇ ਵਿੱਚ ਇੰਨੀਆਂ ਸਬਜ਼ੀਆਂ ਨਹੀਂ ਸਾਨੂੰ ਮਿਲ ਪਾਉਂਦੀਆਂ ਜਿੰਨੀਆਂ ਆਪਾਂ ਠੰਡ ਦੇ ਵਿੱਚ ਇੰਜੋਏ ਕਰ ਸਕਦੇ ਹਾਂ ਸਬਜ਼ੀਆਂ ਦਾ। ਤਾਜ਼ੀ ਤਾਜ਼ੀ ਮੂਲੀ, ਤਾਜ਼ੇ ਤਾਜ਼ੀ ਗਾਜਰ, ਗੋਭੀ, ਸ਼ਲਗਮ, ਹਰ ਚੀਜ਼ ਫਰੈਸ਼ ਆ ਰਹੀ ਹੈ ਮਾਰਕੀਟ ਦੇ ਵਿੱਚ। ਜੇ ਤੁਸੀਂ ਘਰੇ ਲਗਾਈਆਂ ਹੋਈਆਂ ਨੇ ਸਬਜ਼ੀਆਂ ਤਾਂ ਤਾਂ ਬਹੁਤ ਵਧੀਆ। ਤੇ ਮੂਲੀ ਵੀ ਮੈਂ ਛਿੱਲ ਲਈ ਹੈ। ਤੇ ਹੁਣ ਆਪਾਂ ਗਾਜਰਾਂ ਨੂੰ ਵੀ ਛਿੱਲ ਲੈਂਦੇ ਹਾਂ। ਬਾਕੀ ਗਾਜਰਾਂ ਜਾਂ ਕੋਈ ਵੀ ਸਬਜ਼ੀਆਂ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਦੇਖ ਲੈਣਾ, ਜਿੰਨੀ ਤੁਸੀਂ ਕੁਆਂਟਿਟੀ 'ਚ ਬਣਾਉਣਾ ਹੈ ਓਨਾ ਤੁਸੀਂ ਬਣਾ ਸਕਦੇ ਹੋ। ਤੇ ਇਹ ਜਿਹੜਾ ਇੰਸਟੈਂਟ ਅਚਾਰ ਆਪਾਂ ਪਾ ਰਹੇ ਹਾਂ, ਇਹ ਥੋੜਾ ਆਪਾਂ ਘੱਟ ਹੀ ਕੁਆਂਟਿਟੀ 'ਚ ਬਣਾਈਏ ਤੇ ਬੈਟਰ ਰਹਿੰਦਾ, ਕਿਉਂਕਿ ਇਹ ਬਹੁਤ ਛੇਤੀ ਬਣ ਜਾਂਦਾ। ਤੇ ਜੇ ਖਤਮ ਵੀ ਹੋ ਜਾਏ ਤੇ ਇਹਨੂੰ ਆਪਾਂ ਬਹੁਤ ਛੇਤੀ ਬਣਾ ਕੇ ਦੁਬਾਰਾ ਫਿਰ ਇਹਨੂੰ ਆਪਾਂ ਖਾ ਸਕਦੇ ਹਾਂ।
ਪਤੰਗ ਟਾਲਦਾ ਸੀ ਉਹਨੇ। ਟਾਲਦਾ ਤਾਂ ਹੈਗਾ ਤੇ ਗੁੱਗੂ ਨਾਲ।
ਰੰਗ ਚਾੜਨਾ ਪਾਣੀ ਦਾ ਹੈ।
ਹਾਂ, ਇਸ ਤਰੀਕੇ ਨਾਲ ਇਹ ਬਹੁਤ ਛੇਤੀ ਪੈ ਜਾਂਦਾ ਅਚਾਰ, ਜ਼ਿਆਦਾ ਕੋਈ ਇਹਦੇ ਵਿੱਚ ਝਮੇਲਾ ਨਹੀਂ ਹੁੰਦਾ ਹੈਗਾ।
ਪਤੰਗ ਚਾੜਨਾ ਤਾਂ ਵਧੀਆ ਗੱਲ ਆ ਓਏ।
ਚਾਕੂ ਦੇ ਜਰਾ ਦੂਸਰਾ। ਆਪਾਂ ਸਾਰਾ ਕੁਝ ਛਿੱਲ ਲਿਆ, ਤਾਂ ਇਹ ਜਿਹੜੇ ਇਹਦੇ ਛਿਲਕੇ ਨੇ ਇਹਨਾਂ ਨੂੰ ਵੀ ਆਪਾਂ ਸੁੱਟਾਂਗੇ ਨਹੀਂ। ਇਹ ਜਿਹੜੇ ਛਿਲਕੇ ਨੇ ਇਹ ਵੀ ਆਪਾਂ ਸਟੋਰ ਕਰਕੇ ਰੱਖ ਦਿੰਦੇ ਹਾਂ, ਕਿਉਂਕਿ ਇਹ ਆਪਣੇ ਬੂਟਿਆਂ ਦੇ ਵਿੱਚ ਕੰਮ ਆਉਂਦੇ ਨੇ ਅਤੇ ਮੈਂ ਇਹਨਾਂ ਨੂੰ ਕਦੇ ਵੀ ਸੁੱਟਦੀ ਨਹੀਂ ਹਾਂ। ਕੋਈ ਵੀ ਫਰੂਟ ਦੇ, ਕੇਲੇ ਦੇ ਜਾਂ ਫਿਰ ਸੰਤਰੇ ਦੇ ਕੋਈ ਵੀ ਛਿਲਕੇ ਆਪਣੇ ਕੋਲ ਹੋਣ ਤਾਂ ਉਹਨੂੰ ਆਪਾਂ, ਤੁਹਾਨੂੰ ਮੈਂ ਦੱਸਣੀ ਆ ਕਿ ਮੈਂ ਇਸ ਤਰ੍ਹਾਂ ਚੱਕ ਆਹ ਡਿੱਬੇ ਦੇ ਵਿੱਚ ਇਸ ਤਰ੍ਹਾਂ ਮੈਂ ਸਟੋਰ ਕਰ ਦਿੰਦੀ ਹਾਂ। ਤਾਂ ਆਹ ਦੇਖੋ, ਸਿਰਫ ਮੈਂ ਇਹਦੇ ਵਿੱਚ ਛਿਲਕੇ ਪਾਏ ਨੇ ਔਰੇਂਜ ਦੇ। ਆਹ ਵੇਖੋ, ਆਹ ਜਿਹੜਾ ਆਪਣਾ ਨਾ ਬਹੁਤ ਹੀ ਵਧੀਆ ਆਪਣਾ ਫਰਟੀਲਾਈਜ਼ਰ ਬਣ ਜਾਂਦਾ। ਆਪਾਂ ਪੇੜ ਪੌਦਿਆਂ ਨੂੰ ਆਪਾਂ ਬਹੁਤ ਈਜ਼ਲੀ ਦੇ ਸਕਦੇ ਹਾਂ ਅਤੇ ਛਿਲਕੇ ਵੀ ਆਪਾਂ ਨੇ ਸਿੱਟਣੇ ਨਹੀਂ ਹੈਗੇ। ਇਹ ਆਪਾਂ ਇਸ ਤਰ੍ਹਾਂ ਡੱਬੇ ਦੇ ਵਿੱਚ ਮੈਂ ਪਾ ਦੇਣੀ ਹਾਂ। ਥੋੜ੍ਹਾ ਜਿਹਾ ਆਪਾਂ ਪਾ ਦਿੰਦੇ ਹਾਂ ਪਾਣੀ, ਤਾਂ ਇਹਨੂੰ ਆਪਾਂ ਢੱਕ ਕੇ ਕਵਰ ਕਰਕੇ ਰੱਖ ਦਿੰਦੇ ਹਾਂ। ਹਫ਼ਤੇ ਦਸ ਦਿਨ ਬਾਅਦ ਆਪਾਂ ਇਹਨੂੰ ਛਾਣ ਕੇ ਫਿਰ ਯੂਜ਼ ਕਰ। ਜਿਹੜੀਆਂ ਸਬਜ਼ੀਆਂ ਨੇ ਇਹਨਾਂ ਨੂੰ ਹੁਣ ਆਪਾਂ ਧੋ ਲੈਂਦੇ ਹਾਂ। ਅਤੇ ਸਾਰੀਆਂ ਸਬਜ਼ੀਆਂ ਨੂੰ ਮੈਂ ਧੋ ਲਿਆ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਕੱਟਣ ਤੋਂ ਬਾਅਦ ਫਿਰ ਆਪਾਂ ਇਹਨੂੰ ਸੁਕਾਵਾਂਗੇ। ਆਪਾਂ ਇੱਕ ਘੰਟਾ ਇਹਨੂੰ ਸੁਕਾ ਲਾਂਗੇ ਧੁੱਪ। ਇਸ ਲਈ ਆਪਾਂ ਨੇ ਲੰਬਾਈ ਦੇ ਵਿੱਚ ਅਦਰਕ ਨੂੰ ਕੱਟ ਲੈਣਾ। ਅਦਰਕ ਦੇ ਜਿਹੜੇ ਪੀਸ ਨੇ ਇਹ ਵੀ ਆਪਾਂ ਲੰਬੇ ਹੀ ਰੱਖਣੇ ਨੇ। ਸਾਰੀ ਸਬਜ਼ੀਆਂ ਦੀ ਜਿਹੜੀ ਆਪਾਂ ਇਸੇ ਤਰ੍ਹਾਂ ਲੰਬਾਈ ਦੇ ਵਿੱਚ ਹੀ ਕੱਟ ਲਾਂਗੇ। ਅਤੇ ਅਦਰਕ ਆਪਾਂ ਨੇ ਕੱਟ ਲਿਆ। ਹੁਣ ਆਪਾਂ ਇੱਕ ਸਾਈਡ 'ਤੇ ਕਰ ਲਾਂਗੇ ਮਿਰਚਾਂ, ਅਤੇ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਲਵਾਂਗੇ। ਸਿਰਫ ਦੋ ਹਿੱਸਿਆਂ ਵਿੱਚ ਆਪਾਂ ਨੇ ਇਹਨੂੰ ਕੱਟ ਕਰ ਲੈਣਾ। ਮਿਰਚਾਂ ਦਾ ਜਿਹੜਾ ਟੇਸਟ ਹੈ ਨਾ ਅਚਾਰ ਦੇ ਵਿੱਚ ਵਧੀਆ ਲੱਗਦਾ, ਤਿੱਖੀਆਂ ਤਿੱਖੀਆਂ ਮਿਰਚਾਂ ਅੱਛੀਆਂ ਲੱਗਦੀਆਂ ਨੇ। ਸਾਗ ਦੇ ਨਾਲ ਜਾਂ ਫਿਰ ਕਦੇ ਆਲੂ ਮਟਰ ਦੀ ਸਬਜ਼ੀ ਹੁੰਦੀ ਹੈ ਜਾਂ ਫਿਰ ਤਰੀ ਵਾਲੀ ਕੋਈ ਵੀ ਦਾਲ ਸਬਜ਼ੀ, ਉਹਦੇ ਨਾਲ ਜਿਹੜਾ ਇਹ ਅਚਾਰ ਹੈ ਬਹੁਤ ਹੀ ਵਧੀਆ ਲੱਗਦਾ ਹੈ।
ਵੀ ਇਸੇ ਤਰ੍ਹਾਂ ਹੀ ਕੱਟ ਲੈਣੀ ਹੈ। ਇਹਨੂੰ ਆਪਾਂ ਇੱਕ ਘੰਟੇ ਲਈ ਧੁੱਪ ਦੇ ਵਿੱਚ ਸੁਕਾ ਲਾਂਗੇ। ਇੱਕ ਘੰਟੇ ਤੋਂ ਬਾਅਦ ਜਿੰਨਾ ਵੀ ਇਹਦਾ ਮੋਇਸਚਰ ਹੈ, ਸਾਰੇ ਦਾ ਸਾਰਾ ਸੁੱਕ ਜਾਏਗਾ। ਹੁਣ ਇੱਥੇ ਲੈ ਲਿਆ ਸਰੋਂ ਦਾ ਤੇਲ ਕੜਾਈ ਦੇ ਵਿੱਚ, ਤੇ ਹੁਣ ਇਹਦੇ ਵਿੱਚ ਪਾ ਦਵਾਂਗੀ ਮੈਂ ਹਿੰਗ। ਹਿੰਗ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰਾਂਗੀ ਮੇਥੀ, ਬਿਲਕੁਲ ਥੋੜ੍ਹੀ ਜਿਹੀ ਮੇਥੀ ਪਾਵਾਂਗੇ ਆਪਾਂ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਦਵਾਂਗੀ ਸੌਂਫ, ਇੱਕ ਚਮਚ ਮੈਂ ਸੌਂਫ ਪਾਤੀ, ਅੱਧਾ ਚਮਚ ਮੈਂ ਰਾਈ ਪਾਤੀ। ਸਬਜ਼ੀਆਂ ਇੱਕ ਘੰਟਾ ਹੋ ਚੁੱਕਿਆ ਹੈ, ਇਹਨਾਂ ਨੂੰ ਮੈਂ ਪਾ ਦਵਾਂਗੀ ਅਦਰਕ, ਨਾਲ ਹੀ ਹਰੀ ਮਿਰਚਾਂ ਪਾ ਦਾਂਗੇ ਆਪਾਂ। ਤੇ ਵਿੱਚ ਹੀ ਮੂਲੀ ਪਾ ਦਾਂਗੇ ਆਪਾਂ, ਗਾਜਰਾਂ, ਸਾਰੀਆਂ ਸਬਜ਼ੀ ਸਬਜ਼ੀਆਂ ਨੂੰ ਆਪਾਂ ਨੇ ਇਕੱਠਾ ਪਾ ਦੇਣਾ ਇਹਦੇ ਵਿੱਚ। ਤੇ ਜਿਹੜੀ ਗੈਸ ਦੀ ਫਲੇਮ ਹੈ, ਉਹਨੂੰ ਮੈਂ ਹਾਈ ਰੱਖਿਆ ਹੋਇਆ। ਹਾਈ ਫਲੇਮ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਤੇ ਆਪਾਂ ਸਾਬਤ ਮਸਾਲੇ ਸੀ ਜਿਹੜੇ ਆਪਾਂ ਨੇ ਪਾ ਦਿੱਤੇ ਨੇ, ਬਾਕੀ ਇਹ ਤੋਂ ਇਲਾਵਾ ਤੁਸੀਂ ਹੋਰ ਕੁਝ ਇਹਦੇ ਵਿੱਚ ਐਡ ਕਰਨਾ ਚਾਹੋ ਤੇ ਪਾ ਸਕਦੇ ਹੋ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਾਂਗੀ ਹਲਦੀ ਪਾਊਡਰ। ਇਹਦੇ ਨਾਲ ਜਿਹੜਾ ਅਚਾਰ ਦਾ ਕਲਰ ਬਹੁਤ ਹੀ ਵਧੀਆ ਆਏਗਾ। ਅੱਧਾ ਚਮਚ ਮੈਂ ਹਲਦੀ ਪਾਊਡਰ ਪਾ ਦਿੱਤਾ।
ਤੇ ਨਾਲ ਹੀ ਮੈਂ ਪਾ ਦਾਂਗੀ ਲੂਣ। ਟੇਸਟ ਟੂ ਅਕੋਰਡਿੰਗ ਆਪਾਂ ਨੇ ਲੂਣ ਪਾਣਾ ਹੈ। ਵੈਸੇ ਅਚਾਰ ਦੇ ਵਿੱਚ ਜਿਹੜਾ ਲੂਣ ਹੈ ਆਪਾਂ ਨੇ ਥੋੜਾ ਜਿਹਾ ਵੱਧ ਹੀ ਪਾਵਾਂਗੇ, ਕਿਉਂਕਿ ਜਿਹੜਾ ਅਚਾਰ ਹੈ ਲੂਣ ਦੇ ਨਾਲ ਹੀ ਬਣਦਾ ਹੈ। ਕੁੱਲ ਮਿਲਾ ਕੇ ਮੈਂ ਤਿੰਨ ਚਮਚ ਲੂਣ ਇਹਦੇ ਵਿੱਚ ਪਾ ਦਿੱਤਾ ਹੈ। ਤੇ ਮਿਰਚ ਮੈਂ ਨਹੀਂ ਪਾਈ ਕਿਉਂਕਿ ਆਲਰੇਡੀ ਆਪਾਂ ਨੇ ਹਰੀ ਮਿਰਚ ਪਾਈ ਹੋਈ ਹੈ, ਤੁਸੀਂ ਚਾਹੋ ਤੇ ਪਾ ਸਕਦੇ ਹੋ। ਤੇ ਬਸ ਆਪਣਾ ਜਿਹੜਾ ਅਚਾਰ ਹੈ ਬਣ ਕੇ ਤਿਆਰ ਹੋ ਚੁੱਕਿਆ ਹੈ। ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਆਪਾਂ ਮੀਡੀਅਮ ਟੂ ਲੋ ਫਲੇਮ ਦੇ ਉੱਤੇ ਆਪਾਂ ਇਹਨੂੰ ਪਕਾ ਲਾਂਗੇ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਹੁਤ ਹੀ ਆਪਣਾ ਟੇਸਟੀ ਜਿਹਾ ਅਚਾਰ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਜ਼ਿਆਦਾ ਆਪਣਾ ਟਾਈਮ ਵੀ ਨਹੀਂ ਲੱਗੇ। ਇਹਨੂੰ ਆਪਾਂ ਕੱਲ ਤੋਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਖਾ ਸਕਦੇ ਹਾਂ, ਰੋਟੀ, ਪੂਰੀ, ਪਰਾਂਠੇ ਦੇ ਨਾਲ ਇੰਜੋਏ ਕਰ ਸਕਦੇ ਹਾਂ। ਤੇ ਬਹੁਤ ਹੀ ਟੇਸਟੀ ਜਿਹਾ ਅਚਾਰ ਆਪਣਾ ਤਿਆਰ ਹੋ ਚੁੱਕਿਆ ਹੈ। ਤਾਂ ਬਹੁਤ ਹੀ ਵਧੀਆ ਕਲਰ ਵੀ ਆ ਗਿਆ ਹੈ। ਤੇ ਇਹਨੂੰ ਆਪਾਂ ਕੱਚ ਦੇ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਆਪਾਂ ਚਾਰ ਤੋਂ ਪੰਜ ਦਿਨ ਦਾ ਜਿਹੜਾ ਅਚਾਰ, ਚਾਰ ਤੋਂ ਪੰਜ ਦਿਨ ਲਈ ਆਰਾਮ ਨਾਲ ਇਹਨੂੰ ਖਾ ਸਕਦੇ ਹਾਂ, ਕਿਉਂਕਿ ਇਹ ਇੰਸਟੈਂਟ ਅਚਾਰ ਹੈ। ਤੇ ਆਪਾਂ ਇਸੇ ਤਰ੍ਹਾਂ ਦੀ ਹੋਰ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਵਾਂਗੇ। ਤੇ ਦੇਖੋ ਕਿੰਨਾ ਵਧੀਆ ਆਪਾਂ ਨੇ ਅਚਾਰ ਬਣਾ ਕੇ ਤਿਆਰ ਕਰ ਲਿਆ। ਤੇ ਅਚਾਰ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਜੇ ਵਧੀਆ ਲੱਗੇ ਵੀਡੀਓ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ। ਤੇ ਆਪਾਂ ਇਸੇ ਤਰ੍ਹਾਂ ਦੀ ਹੋਰ ਨਵੀਂ ਨਵੀਂ ਰੈਸਪੀਜ਼ ਲੈ ਕੇ ਆਵਾਂਗੇ। ਬਹੁਤ ਹੀ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।